ਪ੍ਰੋਗਰਾਮ ਦਾ ਰਿਐਕਸ਼ਨ ਕੀ ਰਹੇਗਾ? ਤੁਹਾਡੇ ਤੱਕ ਤਾਂ ਕੋਈ ਉਧਰੋਂ ਨਹੀਂ ਨਜ਼ਰ ਆਉਂਦਾ ਕਿ ਉਹ ਕੋਈ ਫੈਸਲਾ ਬਦਲੀ ਵਾਲੀ ਗੱਲ ਉਸ ਪਾਸੇ ਕੋਈ ਨਜ਼ਰ ਨਹੀਂ ਆਇਆ। ਲੱਗਦਾ ਤੁਹਾਨੂੰ ਕਿ ਕੋਈ
ਚਲੋ ਪਾਤਸ਼ਾਹ।
ਜੈਕਾਰਾ ਲਾਵੇ, ਸੁਣ ਕੇ ਨਿਹਾਲ ਹੋ ਜਾਵੇ, ਚੋਜੀ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਜੀਤਾ ਜੀ, ਮਾਤਾ ਸੁੰਦਰਾ ਜੀ, ਮਾਤਾ ਸਾਹਿਬਜ਼ਾਦੇ ਮਨ ਨੂੰ ਭਾਵੇ।
ਗੱਡੀ ਕਿੱਥੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਚਲੋ ਠੀਕ ਆ।
ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂਵਾਲੇ।
ਆ ਇੱਥੇ ਜਾ ਕੇ ਆਪਾਂ ਲਾਵਾਂਗੇ। ਵਧੀਆ ਵਧੀਆ ਜੀ।
ਜਿਹੜੇ ਜੜ੍ਹਾਂ ਤੋਂ ਪੁੱਟ ਦਿਆਂਗੇ, ਉਹ ਫਿਰਨੇ ਬਾਗਾਂ ਦੇ ਤੇ ਫਲਖਾਨਾ, ਉਹ ਬਾਗ ਜੜ੍ਹਾਂ ਤੋਂ ਪੁੱਟ ਦਿਆਂਗੇ, ਉਹ ਅੰਮ੍ਰਿਤਸਰ। ਵੱਡੇ ਵਿਸ਼ਾਲ ਇਕੱਠ ਦੇ ਵਿੱਚ ਕਮੇਟੀ ਦੇ ਅਹੁਦੇਦਾਰ ਪੁਰਸ਼ਾਂ ਦਾ, ਸੰਤਾਂ ਦਾ ਬਹੁਤ
ਅਰੇ ਯਾਰ ਪੰਗੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਔਰ ਸਮੁੱਚੀਆਂ ਜੋ ਸਿੱਖ ਜਥੇਬੰਦੀਆਂ ਦਮਦਮੀ ਟਕਸਾਲ ਇਤਿਹਾਸਕ ਸਿੰਘ ਜਿਹੜੇ ਹਨ ਇਕੱਤਰ ਹੋ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹਨ, ਜੋ ਕਿ ਤਖਤ ਸਾਹਿਬਾਂ ਤੇ ਬਿਨਾਂ ਸਿੱਖ ਸੰਗਤ ਨੂੰ ਪੁੱਛੇ ਔਰ ਬਿਨਾਂ ਕਿਸੇ ਜਥੇਬੰਦੀ ਪੰਥ ਤੋਂ ਆਗਿਆ ਲਏ ਤੋਂ ਬਿਨਾਂ ਹੀ ਜਥੇਦਾਰਾਂ ਨੂੰ ਜੋ ਬਦਲਿਆ ਜਾਂਦਾ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈ ਇਹ ਰੋਸ ਪ੍ਰਦਰਸ਼ਨ ਜਿਹੜਾ ਕੱਢਿਆ ਜਾ ਰਿਹਾ ਹੈ। ਔਰ ਵੇਖੋ, ਕੇਸਰੀ ਨਿਸ਼ਾਨ ਸਾਹਿਬਾਂ ਦੇ ਥੱਲੇ ਹੀ ਜਿਹੜੀਆਂ ਜਥੇਬੰਦੀਆਂ ਹਨ ਇਕੱਤਰ ਹੋਈਆਂ ਹਨ। ਇਵੇਂ ਕਹਿਣ ਦਾ ਭਾਵ ਕਿ ਨਿਸ਼ਾਨ ਸਾਹਿਬਾਂ ਦੀ
ਚੱਲਦੀ ਚੱਲਦੀ ਸਕੂਲ ਦੀਆਂ ਗੋਲੀਆਂ ਉਹ ਵੀ ਨਹੀਂ ਕਰਾਂਗਾ।
ਚਾਰ।
ਵੇਖ ਜਾਵੇ, ਨਿਹਾਲ ਹੋ ਜਾਵੇ।
ਏ ਆਵੇ ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਨੂੰ ਪਾਵੇ।
ਲੈ ਓਏ ਆਪ
ਨਿਹਾਲ ਯਾਰ ਸ਼ਹੀਦਾਂ ਨੂੰ ਭਾਵੇ। ਸ੍ਰੀ ਅਕਾਲ।
ਕਰਾ ਬੁਲਾਵੇ, ਨਿਹਾਲ ਹੋ ਜਾਵੇ, ਲਾੜ ਦੀਆਂ ਫੌਜਾਂ ਨੂੰ ਪਾਵੇ।
ਸਾਰੇ ਗਿਆ ਨਿਹਾਲ ਫੌਜਾਂ ਵਾਲੇ ਨੂੰ ਪਾਵੇ।
ਭਰਾ ਨੂੰ ਕੀ ਘੁਮਾਈ ਹੁਣ ਨਹੀਂ।
ਬੜੀ ਰੱਬ ਕਦੀ ਨੂੰ ਪਾਵੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਨਿਹਾਲ ਜਾਵੇ, ਲਾੜ ਦੀਆਂ ਫੌਜਾਂ ਨੂੰ ਪਾਵੇ। ਜਾਵੇ, ਗੁਪਤੀ ਸਿੰਘਾਂ ਨੂੰ ਪਾਵੇ।
ਓ ਇੱਧਰ।
ਉਹ ਸਮੂਹ ਸਿੱਖ ਸੰਪਰਦਾਵਾਂ ਜਥੇਬੰਦੀਆਂ ਦੇ ਨਾਲ ਵਿਚਾਰ।
ਸਾਈਡ ਤੇ ਹੋਈ ਜਾਓ। ਸਤਿ ਸ੍ਰੀ ਅਕਾਲ।
ਆਪ ਸੰਗਤਾਂ ਦਾ ਪਿਆਰ ਹੈ, ਸੰਗਤਾਂ ਦਾ ਅਦਬ ਹੈ ਸਾਡੇ ਤਖਤ ਤਖਤਾਂ ਲਈ। ਅਪੀਲ ਕੀਤੀ ਗਈ ਕਿ ਵੱਧ ਚੜ੍ਹ ਕੇ ਆਪਾਂ ਰੋਸ ਪ੍ਰਗਟ ਕਰਨ ਲਈ ਅਠਾਈ ਮਾਰਚ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਉਹਦਾ ਸਬੂਤ ਦਿੰਦਿਆਂ ਆਪ ਸੰਗਤ ਨੇ ਅੱਜ ਬੜੀ ਦੇ ਵਿੱਚ ਆਏ ਆ। ਸਦਭਾਵਨਾ ਦੇ ਨਾਲ ਆਪਾਂ ਦਮਦਮੀ ਟਕਸਾਲ ਦੇ ਨਾਲ ਇਸ ਰੋਸ ਧਰਨੇ ਵਿੱਚ ਹਾਜ਼ਰੀਆਂ ਭਰ ਰਹੇ ਹਨ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀਆਂ ਸਾਧ ਸੰਗਤ ਜੀ। ਬੇਨਤੀ ਹੈ, ਰਸਤਾ ਕਲੀਅਰ ਕਰਾ ਦਿਓ। ਕਿਲੋਮੀਟਰ ਦਾ ਜਿਹੜਾ ਕਾਫਲਾ ਦਮਦਮੀ ਟਕਸਾਲ ਤੋਂ ਬਠਿੰਡਾ ਮੁਖੀ ਸ੍ਰੀ ਹੀ ਪੰਥ ਨੂੰ ਇਸ ਰੋਸ ਧਰਨੇ ਦੇ ਰੋਸ ਦੇ ਵਿੱਚ ਜੋ ਆਪਣਾ ਪਹੁੰਚ ਸਥਾਨ ਹੈ ਢਾਲੇ ਵਾਲੇ, ਉਹ ਵੀ ਸੰਗਤ ਲੈ ਕੇ ਪਹੁੰਚੇ ਨੇ। ਸੰਤ ਬਾਬਾ ਗੁਰਦੇਵ ਸਿੰਘ ਜੀ ਤਰਸੁੱਕੇ ਵਾਲੇ ਪਹੁੰਚੇ ਨੇ। ਰਾਜ ਕਰੇਗਾ ਖਾਲਸਾ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸੰਗਤ ਲਈ ਰਸਤਾ ਕਲੀਅਰ ਕੀਤਾ ਜਾਵੇ, ਤੁਸੀਂ ਕਿਸੇ ਕਿਸਮ ਦੀ ਅੜਚਨ ਖੜੀ ਨਾ ਕਰੋ। ਪ੍ਰਸ਼ਾਸਨ ਨੂੰ ਥੋੜਾ ਅਪੀਲ ਆ ਵੀ ਸੰਗਤ ਬੜੀ ਸ਼ਾਂਤਮਈ ਆ ਰਹੀ ਹੈ। ਪ੍ਰਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ, ਸੰਗਤ ਸ਼ਾਂਤਮਈ ਢੰਗ ਨਾਲ ਆ ਰਹੀ ਆ, ਸੰਗਤ ਨੂੰ ਰੋਕ ਕੇ ਮਾਰਚ ਦੇ ਦਿਨ ਪੰਥਕ ਇਕੱਤਰਤਾ ਕੇਵਲ ਇੱਕ ਇਨਸਾਨ ਦੀ ਜਿੱਦ ਨੂੰ ਪੂਰਾ ਕਰਨ ਲਈ। ਪੰਥ ਕੀ ਬੋਲੇ ਸੋ ਨਿਹਾਲ। ਮੀਟਿੰਗ ਸੀ, ਉਹਦੇ ਵਿੱਚ ਵੀ ਸੰਗਤ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਚੌਦਾਂ ਮਾਰਚ ਨੂੰ ਐਲਾਨ ਕੀਤਾ ਸੀ ਵੀ ਜੇ ਅਗਲੀ ਮੀਟਿੰਗ ਦੇ ਵਿੱਚ
ਉਸ ਦੇ ਵਿੱਚ
ਸਾਡੀਆਂ ਇਸ ਇਕੱਠ ਵਿੱਚ ਪਹੁੰਚੇ ਹਰ ਇੱਕ ਗੁਰਮੁਖ ਪਿਆਰੇ ਦਾ ਦਾਸ ਦਿਲ ਦੀਆਂ ਗਹਿਰਾਈਆਂ ਤੋਂ ਮਹਾਂਪੁਰਖਾਂ ਵੱਲੋਂ ਧੰਨਵਾਦ ਕਰਦਾ ਹੈ।
ਗੱਜ ਕੇ ਕਰੇ ਆਵੇ ਗੁਰੂ ਦਸਵੇਂ ਪਾਤਸ਼ਾਹ ਨੂੰ ਭਾਵੇ, ਬਾਬਾ ਵੀਰ ਸਿੰਘ ਬਾਬਾ ਵੀਰ ਸਿੰਘ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਉਹ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਵਾਰਸ, ਉਹਨਾਂ ਦੀ ਟਕਸਾਲ ਦੇ ਚੌਧਰੀ ਉਦੋਂ ਵੀ ਵਿਦਿਆ ਮਾਰਿਆ।
ਚੱਲ ਚੱਲ ਚੱਲ।
ਇਹੋ ਜਿਹੇ ਵਿਸ਼ਵ ਸਮੇਂ ਦੇ ਵਿੱਚ
ਪਿੱਛੇ ਬਾਬਾ ਜੀ ਨਾਲ ਤੁਰੋ, ਸੰਗ ਦੇ ਨਾਲ ਤੁਰੋ ਆਪਾਂ।
ਸ਼੍ਰੀ ਗੱਜ ਕੇ ਚੜ੍ਹਦੀ ਕਲਾ ਦੇ ਨਾਲ ਜੈਕਾਰਾ ਗਜਾਉਣਾ। ਬੋਲੇ ਸੋ ਨਿਹਾਲ।
ਸਿੰਘ ਤੁਸੀਂ ਪਿੱਛੇ ਚੱਲੋ ਸਾਰੇ ਜਣੇ, ਸਾਰੇ ਜਣੇ ਪਿੱਛੇ ਚੱਲੋ ਜੀ। ਸੰਤਾਂ ਬਾਪ
ਦਾ ਖਿਆਲ ਰੱਖੋ,
ਅੱਗੇ ਅੱਗੇ ਰਵਾਨਾ ਕੀਤੇ ਜਾਵਾਂਗੇ ਇੱਥੋਂ ਵੀ,
ਧਿਆਨ ਰੱਖੋ। ਉਹ ਸੰਗਤ ਤੋਂ ਨਹੀਂ ਇੱਥੇ ਮੂਹਰੇ ਵੜ ਜਾਂਦੇ ਆ ਸਾਰੇ।
ਸਿੰਘਾਂ ਨੂੰ ਬੇਨਤੀ ਆ ਵੀ ਆ ਚੈਨ ਬਣਾ ਲਓ। ਸਿੰਘਾਂ ਨੂੰ ਬੇਨਤੀ।
ਸੁਰੱਖਿਅਤ ਰਹਿਣਾ ਕਿ ਤਾਂ ਇਹ ਕਲੀਅਰ ਹੋ ਗਿਆ ਜੀ, ਡਾਇਰੈਕਸ਼ਨ ਦੇ ਦਿੱਤੀ ਗਈ ਹੈ।
ਭਾਈ ਭਾਗ ਸਿੰਘ ਜੀ, ਕੀ ਕਰਦੇ ਤੁਸੀਂ? ਸਾਰੇ ਸਿੰਘ ਪਿੱਛੇ ਲੱਗ ਜਾਓ।
ਤਾਂ ਇੱਥੋਂ
ਮਹਾਂਪੁਰਸ਼ਾਂ ਨੂੰ ਅੱਗੇ ਕਿੱਥੋਂ ਜਾਂਦੇ ਸਾਰੇ ਸਿੰਘ ਆਪਣੇ?
ਵਾਲੇ ਪਾਸੇ ਨੂੰ ਜਾਂਦਾ।
ਹਾਂ ਪ੍ਰਭ।
ਪੁਲਿਸ ਵੱਲੋਂ ਪਲਾਨ ਬਣਾਇਆ ਗਿਆ
ਸੋ ਜਿੱਦਾਂ ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਇਜਲਾਸ ਦੇ ਉੱਤੇ ਰੱਖਿਆ ਗਿਆ ਸੀ, ਉਸ ਦੀ ਵੀ ਕੋਈ ਪਰਵਾਹ ਨਾ ਕੀਤੀ। ਸੋ ਅੱਜ ਦਾ ਇਕੱਠ ਉਹਨਾਂ ਦੇ ਮੂੰਹ ਦੇ ਉੱਤੇ ਕਰੜੀ ਚਪੇੜ ਹੈ। ਸੋ ਸਾਰਿਆਂ ਹੀ ਉਹਨਾਂ ਮੈਂਬਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਦਾ ਇਹ ਇਕੱਠ ਇਹ ਇਕੱਠ ਤੁਹਾਨੂੰ ਬੇਨਤੀ ਕਰਨ ਵਾਸਤੇ ਪੁੱਜਿਆ ਹੈ। ਸਮੁੱਚੇ ਹੀ ਮਹਾਂਪੁਰਖ, ਸਮੁੱਚੇ ਨਿਹੰਗ ਸਿੰਘ।
ਗੱਜ ਕੇ ਜਕਾਰੇ ਕੇ ਜਾਵੇ, ਨਿਹਾਲ ਹੋ ਜਾਵੇ, ਬਾਬੇ ਮੇਜਰ ਸਿੰਘ ਸੋਢੀ ਨੂੰ ਭਾਵੇ। ਗੱਜ ਕੇ ਜਕਾਰਾ ਕੇ ਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਜੀਵਨ ਸਿੰਘ ਜੀ, ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਦੇ ਮਨ ਨੂੰ ਭਾਵੇ।
ਤੁਸੀਂ ਅੱਗੇ ਆ ਜਾਓ ਮਹਾਂਪੁਰਸ਼ੋ।
ਸਾਰੇ ਨੇ ਅਕਾਲ ਤਖਤ ਸਾਹਿਬ ਦੇ ਸੱਦੇ ਕਰਾਂਗੇ।
ਸੰਗਤਾਂ ਨੂੰ
ਅਕਾਲ ਤਖਤ ਨੇ ਸੱਦਾ ਆਇਆ ਹੈ
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸੰਗਤਾਂ।
ਪਰ ਕਈਆਂ ਦੇ ਧਰਨਾ
ਗੱਡੀ ਸਾਹਿਬ।